ਤੁਹਾਡੇ ਚੈਨਲ ਦੇ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦਾ ਸਮੁੱਚੀਆਂ ਰਾਜਨੀਤਿਕ ਪਾਰਟੀਆਂ ਨੂੰ, ਵਕੀਲ ਸਾਹਿਬਾਨਾਂ ਨੂੰ, ਉਹਨਾਂ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਵੇਖੋ ਸਾਡੇ ਦੇ ਉੱਤੇ ਕਿਸ ਤਰ੍ਹਾਂ ਦਾ ਜ਼ੁਲਮ, ਇਸ ਤਰ੍ਹਾਂ ਤੇ ਵਿਦੇਸ਼ੀ ਮੂਲ ਦੇ ਲੋਕਾਂ ਨਾਲ ਵੀ ਨਹੀਂ ਕੀਤਾ ਜਾਂਦਾ, ਉਹਨਾਂ ਦੀ ਗੱਲ ਵੀ ਸੁਣੀ ਜਾਂਦੀ ਆ। ਅਸੀਂ ਤੇਰਾਂ ਤਰੀਕ ਨੂੰ ਆਉਣਾ ਸੀ, ਅੱਠ ਦਿਨ ਪਹਿਲਾਂ ਜਿਹੜੀਆਂ ਸੜਕਾਂ ਨੇ ਉਹਨਾਂ ਤੇ ਲੈਂਟਰ ਪੈ ਕੇ ਰੋਕਾਂ ਲੱਗੀਆਂ, ਕੰਕਰੀਟ ਦੀਆਂ ਦੀਵਾਰਾਂ ਚਿਣੀਆਂ ਗਈਆਂ ਤੇ ਪੂਰੇ ਹਰਿਆਣੇ ਦੇ ਵਿੱਚ ਜਿਹੜੇ ਬਾਰਡਰ ਦਿੱਲੀ ਦੇ ਨਾਲ ਜਾ ਕੇ ਲੱਗਦੇ ਨੇ ਉਹ ਸਾਰਿਆਂ ਦੇ ਇਹੋ ਹਾਲ। ਪਰ ਸਾਡੇ ਦੇ ਉੱਤੇ ਜਿਹੜੇ ਮੰਨੀਆਂ ਹੋਈਆਂ ਮੰਗਾਂ ਉਹ ਲਾਗੂ ਨਹੀਂ ਕੀਤੀਆਂ, ਉਹ ਲਾਗੂ ਕਰਾਉਣ ਵਾਸਤੇ ਅਸੀਂ ਆ ਰਹੇ ਆਏ ਹਾਂ। ਤੇ ਸਾਡੀ ਇਹ ਹਾਲਤ ਹੈ ਕਿ ਸਿੱਧੀਆਂ ਗੋਲੀਆਂ ਆਪ ਆਰ ਪਾਰ ਕੀਤੀ ਹੈ ਇੱਥੋਂ, ਆ ਵਿਖਾ ਦੇ ਕਾਕਾ, ਉਹ ਆਰ ਪਾਰ ਗੋਲੀ ਹੋਈ ਆ, ਇੱਥੋਂ ਵੱਜ ਕੇ ਤੇ ਇੱਧਰ ਨਿਕਲੀ ਆ ਦੂਸਰੇ ਪਾਸੇ। ਇੱਕ ਸਿਮਰਨ ਹੈ ਮੁੰਡਾ, ਉਹਦੇ ਵੀ ਗੋਲੀ ਲੱਗੀ ਆ, ਉਹ ਵੀ ਸਿਰ 'ਚ ਲੱਗੀ ਆ, ਸਿੱਧੀਆਂ ਸਿਰਾਂ 'ਚ ਗੋਲੀਆਂ। ਇਹਦੋਂ ਵੱਡਾ ਜੁਰਮ ਸਾਡੇ ਤੇ ਹੋਊਗਾ? ਜੇ ਖੰਡਾਉਣਾ ਹੀ ਆ ਤੁਸੀਂ ਅਥਰੂ ਗੈਸ ਕੀਤੀ ਆ, ਜਿਹੜਾ ਮੇਰੀ ਅੱਖ ਵੀ ਜਿਹੜੀ ਆ ਇਹ ਅਥਰੂ ਗੈਸ ਨੂੰ ਹੋਈ ਆ, ਮੈਨੂੰ ਕੋਈ ਡਰ ਨਹੀਂ, ਪਰਵਾਹ ਨਹੀਂ ਹੈਗੀ। ਮੇਰੀ ਭਾਵੇਂ ਅੱਖ ਖਰਾਬ ਹੋ ਗਈ ਆ, ਪਰ ਮੈਨੂੰ ਇਸ ਗੱਲ ਦਾ ਨਹੀਂ ਹੈਗਾ ਕਿਉਂਕਿ ਮੈਂ ਤੁਰਿਆ ਤੇ ਫਿਰਦਾ, ਇੱਕ ਅੱਖ ਤੇ ਮੇਰੀ ਹੈਗੀ ਆ ਨਾ। ਪਰ ਸਾਡੇ ਜਿਹੜੇ ਬੱਚੇ ਨੇ ਇੱਕੀ ਸਾਲ ਦਾ ਜਿਹਦੀ ਮੌਤ ਹੋਈ ਆ, ਇਹ ਇੱਕੀ ਸਾਲ ਦਾ ਬੱਚਾ ਹੈ, ਜਿਸ ਪਰਿਵਾਰ ਦਾ ਇੱਕੀ ਸਾਲ ਦਾ ਬੱਚਾ ਚਲਾ ਗਿਆ, ਉਸ ਮਾਂ ਨੂੰ ਪੁੱਛੋ, ਉਸ ਪਿਓ ਨੂੰ ਪੁੱਛੋ।